Punjab ਦੇ ਵਿੱਚ ਪਹਿਲਾਂ ਹੀ ਆਮ ਆਦਮੀ ਪਾਰਟੀ ਦੀ ਹਾਲਤ ਬਹੁਤ ਪਤਲੀ ਸੀ ਅਤੇ ਹੁਣ ਉਹਨਾਂ ਦੇ ਇੱਕ ਹੋਰ ਐਮਪੀ ਨੇ ਆਪ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜ ਲਿਆ। ਗੱਲ ਕਰ ਰਹੇ ਹਾਂ Harinder Singh Khalsa ਦੀ। ਉਸ ਤੋਂ ਬਾਅਦ ਹੁਣ ਸਿਆਸੀ ਪ੍ਰਤੀਕਿਰਿਆਵਾਂ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ। Bikram Singh Majithia ਦਾ ਕਹਿਣਾ ਹੈ ਕਿ ਉਹ ਦਿਨ ਦੂਰ ਨਹੀਂ, ਰਾਹੁਲ ਗਾਂਧੀ ਅਤੇ ਕੇਜਰੀਵਾਲ ਵੀ ਭਾਜਪਾ ਦੇ ਵਿੱਚ ਸ਼ਾਮਲ ਹੋ ਸਕਦੇ ਨੇ।
ਉਹ ਜੀ ਜੋ ਹਾਲਾਤ ਬਣੇ ਆ, ਕੋਈ ਪਤਾ ਨਹੀਂ ਰਾਹੁਲ ਗਾਂਧੀ ਤੇ ਉਹ ਆਪਣਾ ਅਰਵਿੰਦ ਕੇਜਰੀਵਾਲ ਵੀ ਜੁਆਇਨ ਕਰ ਜਾਣ। ਇਸ ਲਈ ਇਹ ਕੋਈ ਵੱਡੀ ਗੱਲ ਨਹੀਂ। ਅੱਜ ਜਿੰਨੇ ਮਰਜ਼ੀ ਸਰਵੇ ਵੇਖ ਲਓ, ਲੋਕ ਐਨਡੀਏ ਦੀ ਸਰਕਾਰ ਚਾਹੁੰਦੇ ਆ, BJP ਦੇ ਆਪਣਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਉਹ ਪ੍ਰਧਾਨ ਮੰਤਰੀ ਵੇਖਣਾ ਚਾਹੁੰਦੇ।
ਕੁਝ ਅਜਿਹਾ ਹੀ ਕਹਿਣਾ ਸਾਬਕਾ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਦਾ ਵੀ ਹੈ। ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਤੋਂ ਹੁਣ ਕਿਸੇ ਨੂੰ ਵੀ ਕੋਈ ਵੀ ਉਮੀਦ ਨਹੀਂ ਬਚੀ ਹੈ।
ਆਮ ਆਦਮੀ ਪਾਰਟੀ ਤੋਂ ਕਿਸੇ ਨੂੰ ਕੋਈ ਉਮੀਦ ਨਹੀਂ ਰਹੀ, ਕਿਉਂਕਿ ਉਹਨਾਂ ਦਾ ਇੱਕ ਰਾਜਨੀਤੀ ਸੀ, ਮੌਕਾ ਪ੍ਰਸਤ ਦੀ ਰਾਜਨੀਤੀ ਸੀ। ਉਹ ਕਦੇ ਕਿਸੇ ਨਾਲ ਸਮਝੌਤਾ ਦੀ ਗੱਲ ਕਰਦੇ, ਕਦੇ ਕਿਸੇ ਨਾਲ ਕਰਦੇ ਹੈ ਅਤੇ ਲੋਕਾਂ ਨੂੰ ਸੁਪਨੇ ਬਹੁਤ ਵੱਡੇ ਵੱਡੇ ਦਿਖਾਏ, ਪਰ ਅਸਲ ਦੇ ਵਿੱਚ ਜੋ ਉਹਨਾਂ ਦਾ ਕਿਰਦਾਰ ਸੀ ਉਹ ਲੋਕਾਂ ਸਾਹਮਣੇ ਆ ਗਿਆ। ਹੁਣ ਆਮ ਆਦਮੀ ਪਾਰਟੀ ਦੇ ਹੁਣ ਸੀਨੀਅਰ ਲੀਡਰ ਛੱਡਣ ਲੱਗੇ ਨੇ। ਪਹਿਲਾਂ ਹੀ ਦੋ ਤਿੰਨ ਦੇਖੋ, ਤੁਸੀਂ ਦੇਖੋ ਖਾਲਸਾ ਜੀ ਤੇ ਗਾਂਧੀ ਜੀ ਤਾਂ ਪਹਿਲਾਂ ਹੀ ਪਾਸੇ ਹੋ ਗਏ ਸੀ, ਪਰ ਅੱਜ ਉਹਨਾਂ ਦਾ BJP ਨਾਲ ਸ਼ਾਮਿਲ ਹੋਣ ਦਾ ਇੱਕ ਸੰਕੇਤ ਜਾਂਦਾ ਹੈ ਵੀ ਲੋਕਾਂ ਨੂੰ ਜਿਹੜਾ ਹੈ ਅਕਾਲੀ ਭਾਜਪਾ ਦੇ ਵਿੱਚ ਵਿਸ਼ਵਾਸ ਹੈ ਨੀਤੀਆਂ ਤੇ ਤੇ ਪ੍ਰੋਗਰਾਮਾਂ 'ਚ।
ਦੂਜੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਵਿਰੋਧੀ ਧਿਰ ਦੇ ਨੇਤਾ ਹਰਪਾਲ ਸਿੰਘ ਚੀਮਾ ਨੇ ਆਪਣਾ ਰਟਿਆ ਰਟਾਇਆ ਬਿਆਨ ਇੱਕ ਵਾਰ ਫਿਰ ਤੋਂ ਦੇ ਦਿੱਤਾ ਹੈ, ਜੋ ਕਿ ਹਰ ਪਾਰਟੀ ਛੱਡਣ ਵਾਲੇ ਲੀਡਰ ਬਾਰੇ ਬੋਲਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹ ਲੀਡਰ ਮੌਕਾ ਪ੍ਰਸਤ ਹੈ ਅਤੇ ਉਸ ਨੂੰ ਕੋਈ ਵੀ ਮੂੰਹ ਨਹੀਂ ਲਾਏਗਾ।
Harinder Singh Khalsa ਜਿਹੜੇ ਹੈਗੇ ਨੇ, ਕਾਫੀ ਲੰਬੇ ਅਰਸੇ ਤੋਂ ਪਾਰਟੀ ਵੱਲੋਂ ਸਸਪੈਂਡ ਕੀਤੇ ਹੋਏ ਸੀਗੇ, ਕਿਉਂਕਿ ਪਾਰਟੀ ਵਿਰੋਧੀ ਕਾਰਵਾਈ 'ਚ ਲੱਗੇ ਹੋਏ ਸੀਗੇ। ਸੋ ਮੈਂ ਸਮਝਦਾ ਵੀ Harinder Singh Khalsa ਜਿਹੜੇ ਹੈਗੇ ਨੇ, ਉਹ ਇੱਕ ਅਪਰਚੁਨਿਸਟ ਨੇ, ਮੌਕਾ ਪ੍ਰਸਤ ਨੇ, ਮੌਕਾ ਪ੍ਰਸਤ ਦੀ ਰਾਜਨੀਤੀ ਕਰਦੇ ਨੇ। BJP ਜਿਹੜੀ ਹੈਗੀ ਆ, BJP ਦੇਸ਼ ਨੂੰ ਤੋੜਨਾ ਚਾਹੁੰਦੀ ਆ, ਉਹ ਦੇਸ਼ ਨੂੰ ਤੋੜਨ ਵਾਲੀ ਫੌਜ ਸ਼ਾਮਲ ਹੋਏ ਨੇ। ਸੋ ਮੈਂ ਸਮਝਦਾ ਪੰਜਾਬ ਦੇ ਲੋਕ ਉਹਨਾਂ ਨੂੰ ਮੂੰਹ ਨਹੀਂ ਲਾਉਣਗੇ।
ਹਰਪਾਲ ਸਿੰਘ ਚੀਮਾ ਚਾਹੇ ਕੁਝ ਵੀ ਕਹਿਣ, ਪਰ ਆਮ ਆਦਮੀ ਪਾਰਟੀ ਦੇ ਚਾਰ ਸੰਸਦ ਮੈਂਬਰ ਪਿਛਲੀਆਂ ਚੋਣਾਂ ਵਿੱਚ ਬਣੇ ਸਨ, ਜਿਨ੍ਹਾਂ ਵਿੱਚੋਂ ਦੋ ਹੁਣ ਆਮ ਆਦਮੀ ਪਾਰਟੀ ਨੂੰ ਛੱਡ ਚੁੱਕੇ ਨੇ। ਡਾਕਟਰ ਧਰਮਵੀਰ ਗਾਂਧੀ ਨੇ ਆਪਣੀ ਨਵਾਂ ਪੰਜਾਬ ਪਾਰਟੀ ਬਣਾ ਲਈ ਹੈ ਅਤੇ Harinder Singh Khalsa ਨੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਮੂਲੀਅਤ ਕਰ ਲਈ ਹੈ। ਇਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਕੋਲ ਸਿਰਫ ਦੋ ਐਮਪੀ ਬਚੇ ਨੇ, ਇੱਕ ਸਾਧੂ ਸਿੰਘ ਅਤੇ ਇੱਕ ਭਗਵੰਤ ਮਾਨ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਹਾਲਤ ਹੋਰ ਵੀ ਬੁਰੀ ਹੁੰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਇਸ ਦੇ ਨਾਲ ਸਾਰੇ ਦੇਸ਼ ਦੇ ਵਿੱਚ ਇਹ ਸੰਦੇਸ਼ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦਾ ਪੰਜਾਬ ਗੜ੍ਹ ਮੰਨਿਆ ਜਾਂਦਾ ਸੀ, ਦਿੱਲੀ ਤੋਂ ਬਾਅਦ ਪੰਜਾਬ ਨੂੰ ਹੀ ਗੜ੍ਹ ਮੰਨਿਆ ਜਾਂਦਾ ਸੀ, ਪਰ ਇਹ ਸੰਦੇਸ਼ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਹੁਣ ਖਤਮ ਹੁੰਦੀ ਜਾ ਰਹੀ ਹੈ। ਉਸ ਦੇ ਮੌਜੂਦਾ ਸੰਸਦ ਮੈਂਬਰ ਵੀ ਪਾਰਟੀ ਨੂੰ ਛੱਡ ਰਹੇ ਨੇ। ਡਾਕਟਰ ਧਰਮਵੀਰ ਗਾਂਧੀ ਨੇ ਤਾਂ ਇਸ ਤੱਕ ਫੈਸਲਾ ਲੈ ਲਿਆ ਕਿ ਉਹ ਆਪ ਵੱਲੋਂ ਇਸ ਚੋਣ ਨੂੰ ਨਹੀਂ ਲੜਨਗੇ। ਉਹਨਾਂ ਨੇ ਆਪਣੀ ਇੱਕ ਨਵੀਂ ਪਾਰਟੀ ਬਣਾਈ ਹੈ, ਨਵਾਂ ਪੰਜਾਬ ਪਾਰਟੀ, ਉਸ ਵੱਲੋਂ ਚੋਣ ਲੜਨਗੇ ਅਤੇ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦਾ ਉਹ ਹਿੱਸਾ ਬਣ ਚੁੱਕੇ ਨੇ। ਇਸ ਤਰ੍ਹਾਂ ਲਗਭਗ ਉਹ ਆਜ਼ਾਦ ਤੌਰ ਤੇ ਆਪ ਨੂੰ ਛੱਡ ਕੇ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ, ਜਦਕਿ ਆਪ ਵੱਲੋਂ ਉਹਨਾਂ ਨੂੰ ਆਫਰ ਕੀਤਾ ਗਿਆ ਸੀ ਕਿ ਤੁਸੀਂ ਝਾੜੂ ਦੇ ਚੋਣ ਨਿਸ਼ਾਨ ਤੇ ਵੀ ਇਹ ਚੋਣ ਲੜ ਸਕਦੇ ਹੋ। ਭਗਵੰਤ ਮਾਨ ਨੇ ਸਿੱਧੇ ਤੌਰ ਤੇ ਕਿਹਾ ਸੀ ਕਿ ਡਾਕਟਰ ਧਰਮਵੀਰ ਗਾਂਧੀ ਚਾਹਣ ਤਾਂ ਇਹ ਚੋਣ ਝਾੜੂ ਦੇ ਚੋਣ ਨਿਸ਼ਾਨ ਤੇ ਲੜ ਸਕਦੇ ਨੇ, ਪਰ ਆਪ ਦੇ ਐਮਪੀ ਆਮ ਆਦਮੀ ਪਾਰਟੀ ਤੋਂ ਇਸ ਤਰ੍ਹਾਂ ਨਾਰਾਜ਼ ਨੇ ਕਿ ਉਹ ਇਹ ਚੋਣ ਉਹਨਾਂ ਦੇ ਚੋਣ ਨਿਸ਼ਾਨ ਤੇ ਵੀ ਨਹੀਂ ਲੜਨਾ ਚਾਹੁੰਦੇ, ਨਵਾਂ ਚੋਣ ਨਿਸ਼ਾਨ ਲੈ ਕੇ ਉਹ ਚੋਣ ਲੜਨਾ ਬਿਹਤਰ ਸਮਝ ਰਹੇ ਨੇ। ਪਰ ਭਾਰਤੀ ਜਨਤਾ ਪਾਰਟੀ ਅਤੇ ਅਕਾਲੀ ਦਲ ਦਾ ਕਹਿਣਾ ਹੈ ਕਿ Harinder Singh Khalsa ਦੇ ਆਉਣ ਨਾਲ ਉਹਨਾਂ ਨੂੰ ਪੰਜਾਬ ਦੇ ਵਿੱਚ ਬਹੁਤ ਫਾਇਦਾ ਹੋਏਗਾ। Harinder Singh Khalsa ਬਾਰੇ ਤੁਹਾਨੂੰ ਥੋੜ੍ਹਾ ਦੱਸ ਦੇਣਾ ਚਾਹੁੰਦੇ ਹਾਂ। Harinder Singh Khalsa ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਦੇ ਵੱਲੋਂ ਇੱਕ ਵਾਰ ਐਮਪੀ ਵੀ ਰਹਿ ਚੁੱਕੇ ਨੇ। ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਲੋਕ ਸਭਾ ਚੋਣਾਂ ਦੇ ਵਿੱਚ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੀ ਟਿਕਟ ਤੇ ਐਮਪੀ ਬਣੇ ਸਨ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਨਾਲ ਉਹਨਾਂ ਦਾ ਕੁਝ ਮਹੀਨਿਆਂ ਬਾਅਦ ਹੀ ਤਕਰਾਰ ਸ਼ੁਰੂ ਹੋ ਗਿਆ ਸੀ ਅਤੇ ਉਹਨਾਂ ਨੇ ਐਲਾਨ ਕਰ ਦਿੱਤਾ ਸੀ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਉਹ ਆਪ ਵੱਲੋਂ ਚੋਣ ਨਹੀਂ ਲੜਨਗੇ। ਪਰ ਭਾਰਤੀ ਜਨਤਾ ਪਾਰਟੀ ਨੂੰ ਉਹਨਾਂ ਦਾ ਕੋਈ ਫਾਇਦਾ ਹੁੰਦਾ ਹੀ ਨਹੀਂ, ਇਹ ਤਾਂ ਚੋਣਾਂ ਦੇ ਨਤੀਜੇ ਹੀ ਦੱਸਣਗੇ। ਹਾਲਾਂਕਿ ਭਾਜਪਾ ਦਾ ਕਹਿਣਾ ਹੈ ਕਿ ਬਹੁਤ ਵਧੀਆ ਲੀਡਰ ਨੇ, ਇਹ ਸਾਡੇ ਲਈ ਪੰਜਾਬ ਦੇ ਵਿੱਚ ਪ੍ਰਚਾਰ ਵੀ ਕਰਨਗੇ। ਉਹਨਾਂ ਦੇ ਪ੍ਰਚਾਰ ਦਾ ਕਿੰਨਾ ਕੁ ਫਾਇਦਾ ਪੰਜਾਬ ਦੇ ਵਿੱਚ ਹੁੰਦਾ ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਇਹੀ ਸਵਾਲ ਹੁਣ ਅਸੀਂ ਤੁਹਾਡੇ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ Harinder Singh Khalsa ਦੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਣ ਦੇ ਫੈਸਲੇ ਨਾਲ ਤੁਸੀਂ ਸਹਿਮਤ ਹੋ? ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚ Harinder Singh Khalsa ਦਾ ਕੋਈ ਫਾਇਦਾ ਹੋਏਗਾ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ, ਇਸ ਵੀਡੀਓ ਤੇ ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਸੀਂ ਇਸੇ ਤਰ੍ਹਾਂ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ ਪਲੇ ਸਟੋਰ ਤੇ ਜਾ ਕੇ The Punjab TV the app ਨੂੰ ਡਾਊਨਲੋਡ ਜ਼ਰੂਰ ਕਰ ਲਓ। YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, Facebook ਤੇ ਸਾਡਾ ਪੇਜ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ। ਤੁਸੀਂ ਬਣੇ ਰਹੋ The Punjab TV ਦੇ ਨਾਲ।